ਮਾਨ ਸਾਹਿਬ, ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ, ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖੀਏ, ਜਦੋਂ ਵੱਡੇ ਬਦਲਾਅ ਆਉਂਦੇ ਆ, ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ, ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ, ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਝੱਲਣਾ ਵੀ ਪੈਂਦਾ ਹੈਗਾ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕੋਈ ਨਹੀਂ, ਛੋਟੀਆਂ 92 ਵਾਲੇ ਨੂੰ ਛੋਟਾ ਹੱਲਾ ਸੀ। ਉਹ 90 92 ਚ ਜਿਹੜੇ ਸਕੂਲਾਂ ਤੇ ਕਾਲਜ ਸੀ, ਉਹ ਵੱਡਾ ਹੱਲਾ ਸੀ। ਬਟ ਇਹ ਕੋਈ ਥੋੜਾ ਜਿਹਾ ਵਕਤ ਲੱਗਦਾ ਹੁੰਦਾ। ਸਾਹਿਤਕਾਰ ਆ, ਦੇਖੋ, ਤਰੀਕਾ ਹੁੰਦਾ। ਸਾਡੇ ਜਿਹੜਾ ਫੇਸਬੁੱਕ ਆ, ਸਮਾਜਿਕ ਮੀਡੀਆ, ਇਹਦੇ 'ਚ ਬੌਧਿਕ ਜਿਹੜੀ ਕੰਗਾਲੀ ਹੈ, ਬੜੀ ਹੱਦ ਤੇ ਆ ਹੁਣ। ਇਹਦੇ 'ਚ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਅਬਿਊਜ਼ਿਵ ਜਿਹੜੀ ਲੈਂਗੁਏਜ ਉਹ ਵਰਤੀ ਜਾਂਦੀ ਹੈ। ਜੇ ਕੋਈ ਮੂਰਖਤਾ ਕੋਈ ਗੱਲ ਕਰਦਾ, ਉਹਦੇ ਪਿੱਛੇ ਹਾ ਹਾ ਹੀ ਹੀ ਬਹੁਤ ਹੁੰਦਾ। ਸੋ ਇਹ ਨਾ ਵਿੰਗਸ ਹੁੰਦੇ ਆ ਸਮਾਜ ਦੇ। ਕਿਸਾਨ ਖੇਤੀ ਕਰਦਾ ਹੈ, ਜਿਹੜਾ ਦੁਕਾਨਦਾਰ ਹੈ ਉਹ ਸਮਾਨ ਵੇਚ, ਮਤਲਬ ਇੱਕ ਪ੍ਰੋਸੈਸ ਬਣਿਆ ਹੋਇਆ ਹੈ। ਇੱਥੇ ਜਿਹੜਾ ਕੋਈ ਲੇਖਕ ਹੈ ਜਾਂ ਕਲਾਕਾਰ ਹੈ ਜਾਂ ਕੋਈ ਡਾਇਰੈਕਟਰ ਹੈ ਜਾਂ ਕੋਈ ਫਿਲਮ ਬਣਾਉਂਦਾ ਹੈ, ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਅੱਗੇ ਗੱਲ ਕਰਨਾ। ਔਰ ਵਿੱਚ ਵਿਚਾਲੇ ਇਹ ਨਾਲ ਜਿੱਦਾਂ ਸਾਡਾ ਹੁਣ ਆਪਣੇ ਅੰਦੋਲਨ ਚੱਲ ਰਿਹਾ, ਇਹਦੇ ਨਾਲ ਤੁਰਦੇ ਰਹਿਣਾ, ਇਹ ਸਾਡਾ ਕੰਮ ਹੈ।
ਤਾਂ 2025 ਚੜ੍ਹਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾ ਹੈਗਾ, ਤਾਂ ਤੁਸੀਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ?
ਇਹ ਦੇਖੋ, ਭਵਿੱਖ ਤਾਂ ਕੋਈ ਤਾਂਤਰਿਕ ਦੱਸ ਸਕਦਾ ਜਾਂ ਕੋਈ ਕਾਰਪੋਰੇਟ ਦੱਸ ਸਕਦਾ, ਕਿਉਂਕਿ ਪੂਰੀ ਦੁਨੀਆ ਹੋਲਡ ਕਰ ਲਈ। ਉਹਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ। ਉਹਦੇ ਲਈ ਆਪਾਂ ਕੋਈ ਕਿਆਸ ਅਰਾਈ ਜਾਂ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਇਹ ਦੋ ਅਲੱਗ ਵਿਚਾਰ ਹੈ। ਆਪਾਂ ਜਿੱਥੇ ਇਕੱਠੇ ਹੋਏ ਆ, ਸਾਡਾ ਇੱਕ ਹੋਰ ਵਿਚਾਰ ਹੈ, ਜਿਹੜਾ ਸ਼ਾਸਕ ਹੈ ਉਹਦਾ ਅਲੱਗ ਵਿਚਾਰ ਹੈ, ਔਰ ਇਹ ਸ਼ਾਂਤਮਈ ਸੰਘਰਸ਼ ਹੈ, ਇਹਦੀ ਕੋਈ ਮਿਤੀ ਤੈਅ ਨਹੀਂ ਹੁੰਦੀ। ਇਹ ਪਰਿਸਥਿਤੀਆਂ ਹੌਲੀ ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਹੀ ਸ਼ੁਰੂ ਹੁੰਦਾ ਹੁੰਦਾ, ਪਹਿਲ ਕਰਨੀ ਬਹੁਤ ਔਖੀ ਹੈ। ਹੌਲੀ ਹੌਲੀ ਮੈਂ ਪਿੱਛੇ ਵੀ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਪਹੁੰਚੇ, ਮੈਂ ਕਿਹਾ ਵਕਤ ਲੱਗਦਾ ਹੈ, ਪਰ ਤੁਸੀਂ ਕਾਹਲੀ ਵੀ ਨਾ ਕਰਿਆ ਕਰੋ, ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਹੈ ਔਰ ਤੁਹਾਡਾ ਇੱਕ ਮਾਧਿਅਮ ਹੈ ਜਿਹਦੇ ਜ਼ਰੀਏ ਗੱਲਾਂ ਅੱਗੇ ਜਾਂਦੀਆਂ, ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ। ਦੇਖੋ, ਆਰਟਿਸਟ ਜਿਹੜੇ ਆ ਦੋ ਤਰ੍ਹਾਂ ਦੀ ਸੋਚ ਵਾਲੇ ਹੁੰਦੇ। ਕੁਛ ਕੁ ਦਾ ਜਿਹੜਾ ਦ੍ਰਿਸ਼ਟੀਕੋਣ ਆ ਟੋਟਲ ਵਪਾਰਕ ਹੁੰਦਾ, ਕੁਛ ਇੱਕ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ ਆ। ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਕਿ ਫਲਾਣਾ ਜਾਇਆ, ਮੈਂ ਵੀ ਜਾਇਆ ਵਾਂ। ਕਈ ਇਸ ਲਈ ਆ ਜਾਂਦੇ ਕਿ ਮੈਂ ਕੋਈ ਗੀਤ ਪ੍ਰਮੋਟ ਕਰਿਆ ਵਾਂ। ਬਟ ਆਪਣਾ ਆਪਣਾ ਨਜ਼ਰੀਆ ਹੈ। ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਆਪਾਂ ਨੂੰ ਵੈਸੇ ਨਹੀਂ ਸ਼ੋਭਾ ਦਿੰਦਾ। ਮੈਨੂੰ ਲੱਗਦਾ ਹੌਲੀ ਹੌਲੀ ਜੁੜ ਜਾਣਗੇ।
ਸਰ, ਇੱਕ ਸਵਾਲ ਹੈ ਕਿ ਸਰ, ਜਥੇਬੰਦੀਆਂ 2020 ਦੇ ਵਿਚਕਾਰ ਜਦ ਗਏ ਸੀ, ਦਿੱਲੀ ਕੂਚ ਕੀਤਾ ਸੀਗਾ, ਵੱਖ-ਵੱਖ ਸੋਚ ਸੀਗੀ, ਲੇਕਿਨ ਸਾਰੇ ਇੱਕ ਸੀਗੇ। ਇਸ ਵੇਲੇ ਜਥੇਬੰਦੀਆਂ ਵੱਖ-ਵੱਖ ਹੋਈਆਂ, ਕੀ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ ਕਿ ਸਾਰੇ ਇੱਕ ਮੋਰਚੇ ਤੇ ਆਏ?
ਇਹ ਭੈਣ ਮੇਰੀ, ਇਹ ਪਤਾ ਕੀ ਹੈ, ਇਹ ਮੈਂ ਤਾਂ ਵੈਸੇ ਮੈਂ ਭੱਜਦਾ ਆ ਇਹ ਤੋਂ, ਇਹਨਾਂ ਗੱਲਾਂ ਤੋਂ ਮੈਂ ਤਾਂ ਜਿੱਦਾਂ ਕਹਿੰਦਾ ਮੈਂ, ਅਸੀਂ ਤਾਂ ਕਿਸਾਨ ਹਾਂ। ਮੈਂ ਜਿੱਦਾਂ ਬਾਕੀ ਮੇਰੇ ਭਰਾ ਇੱਥੇ ਬੈਠੇ ਆ, ਅੰਦੋਲਨ ਦੀ ਸਪੋਰਟ ਕਰਦੇ ਆ। ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਹੈ, ਜਿਹੜੇ ਲੀਡ ਕਰਦੇ ਆ ਨਾ, ਇਹ ਇਹੀ ਦੇ ਸਕਦੇ ਆ। ਮੈਂ ਨਿੱਜੀ ਤੌਰ ਤੇ ਮੇਰਾ ਵਿਚਾਰ ਵਟਾਂਦਰਾ ਹੋਇਆ। ਮੈਨੂੰ ਜੇ ਕੋਈ ਮਿਲਦਾ ਹੈ, ਇਹਨਾਂ ਜਥੇਬੰਦੀਆਂ ਨਾਲ ਰਿਲੇਟਡ ਕੋਈ ਬੰਦਾ ਕਿਸੇ ਸਮਾਗਮ 'ਚ, ਤਾਂ ਮੈਂ ਜ਼ਰੂਰ ਬੇਨਤੀ ਕਰਦਾ। ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਤਾਂ ਉਦੋਂ ਵੀ ਮੈਂ ਬੇਨਤੀ ਕਰੀ ਸੀ ਕਿ ਕੋਈ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਗੋਸ਼ਟੀ ਕਰੋ। ਔਰ ਸ਼ਾਇਦ ਉਹ ਤੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਜਾਂ ਮੇਨ ਸਟ੍ਰੀਮ ਦੇ ਨੇਤਾ ਵੀ ਆਏ, ਤਾਂ ਗੁਜ਼ਾਰਿਸ਼ ਕਰ ਸਕਦੇ ਹਾਂ। ਔਰ ਆਪਾਂ ਸਮਰਪਿਤ ਹਾਂ, ਅਸੀਂ ਬਾਕੀ ਕਿਸੇ ਦੀ ਉਸ ਤਰ੍ਹਾਂ ਆਪਾਂ ਗਰੰਟੀ ਨਹੀਂ ਕਰ ਸਕਦੇ।
ਮਾਨ ਸਾਹਿਬ, ਤੁਹਾਡਾ ਕਿਸਾਨ ਮਜ਼ਦੂਰ ਜਿਹੜਾ ਨਾਰਾ ਸੀ ਉਹ ਬਹੁਤ ਪ੍ਰਸਿੱਧ ਹੋਇਆ ਪਿਛਲੇ ਅੰਦੋਲਨ ਦੌਰਾਨ। ਜਿਹੜੇ ਵੱਖ-ਵੱਖ ਖਿੱਤਿਆਂ ਦੇ ਲੋਕ ਹਾਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰਾ ਨਿੱਜੀ ਵਿਚਾਰ ਹੈ, ਸ਼ਾਇਦ ਹੁਣ ਯੂਨੀਅਨ ਦਾ ਕੀ ਵਿਚਾਰ ਹੈ ਮੈਨੂੰ ਪਤਾ ਨਹੀਂ, ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਸੀ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਨਾ ਰੱਖੋ। ਹਾਂ, ਉਹ ਅੰਦੋਲਨ 'ਚ ਆਉਂਦੇ ਆ ਜਾਂ ਨਹੀਂ, ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਹੈ, ਕਿਉਂਕਿ ਕਿਤੇ ਵੀ ਜਦੋਂ ਜਾਂਦੇ ਹਾਂ, ਇਹ ਜਥੇਬੰਦਕ ਢਾਂਚਾ ਹੀ ਇਸ ਤਰ੍ਹਾਂ ਦੀ ਮੂਵਮੈਂਟ ਛੇੜ ਸਕਦਾ ਹੈ। ਐਸੇ ਤਰ੍ਹਾਂ ਮਜ਼ਦੂਰ ਕੋਈ ਨਿੱਜੀ ਤੌਰ ਤੇ ਨਹੀਂ ਆ ਸਕਦਾ। ਹਾਂ, ਜੇ ਉਹ ਕਿਸੇ ਨਾਲ ਜੁੜਿਆ ਹੁੰਦਾ, ਕੋਈ ਇੱਕ ਢਾਂਚਾ ਹੁੰਦਾ, ਉਹ ਲਿਆ ਸਕਦਾ। ਤਾਂ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ, ਉਹਨਾਂ ਦਾ ਵੀ ਜੀ ਕਰਦਾ ਹੈ। ਹਾਂ, ਇਹ ਪੰਜ ਮੰਗਾਂ ਹੈਗੀਆਂ ਮਨਜੀਤ ਕਹਿੰਦਾ ਉਹਦੇ ਚ ਮਜ਼ਦੂਰਾਂ ਦੀਆਂ, ਤੋ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਨਹੀਂ, ਕਿਉਂਕਿ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ, ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਹੈ। ਹਾਂ, ਉਹ ਗਾਹੇ ਬਗਾਹੇ ਆ ਸਕਦੇ ਕਿਸੇ ਛੁੱਟੀ ਵਾਲੇ।
ਇੱਕ ਸਵਾਲ ਹੈਗਾ, ਕਹਿੰਦੇ ਕਿ ਗੁਰਨਾਮ ਚੜੂਨੀ ਨੇ ਨਿਊਜ਼ 18 ਤੇ ਕਿਹਾ ਸੀ ਕਿ ਐਸਕੇਐਮ ਟੁੱਟਣ ਦੀ ਵਜ੍ਹਾ ਵੀ ਡੱਲੇਵਾਲ ਸੀਗੀ। ਮੈਂ ਮਿਲਣ ਗਿਆ ਸੀ ਲੇਕਿਨ ਉਹਨਾਂ ਨੇ
ਤੂੰ ਭੈਣ ਮੇਰੀ ਇਹ ਪੂਰੀ ਕੰਟਰੋਵਰਸ਼ੀਅਲ ਹੈ, ਤੂੰ ਪੂਰੇ ਜਦੋਂ ਕੱਢ ਮਾਰ ਲਿਆ।
ਮਾਨ ਸਾਹਿਬ,
ਇਸ ਲਈ ਸੈਂਟਰ ਤਵੱਜੋ ਨਹੀਂ ਦੇ ਰਹੀ ਹੈ।
ਦੇਖੋ, ਮੇਰੀ ਨਹੀਂ ਪਤਾ, ਏਦਾਂ ਨਹੀਂ ਹੁੰਦਾ। ਮੇਰੇ ਤੋਂ ਨਾ ਵੱਡੇ ਆ ਸਾਰੇ। ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਕਦੇ ਤੈਸ਼ ਨਹੀਂ ਆਉਣਾ, ਕਦੇ ਆਪਾਂ ਨੇ। ਅੱਛਾ, ਤੁਸੀਂ ਪ੍ਰੈਸ ਵਾਲਿਆਂ ਨੂੰ ਮੇਰੀ ਵੈਸੇ ਨਿੱਜੀ ਬੇਨਤੀ ਹੈ, ਪਤਾ ਨਹੀਂ ਤੁਸੀਂ ਮੰਨਣੀ ਹੈ ਕਿ ਨਹੀਂ ਮੰਨਣੀ, ਤਾਂ ਤੁਸੀਂ ਹੈ ਨਹੀਂ। ਮੇਰੀ ਬੇਨਤੀ ਹੈ ਕਿ ਜਦੋਂ ਨਾ ਤੁਸੀਂ ਆਪਾਂ ਸਾਰੇ ਜਿੱਦਾਂ ਜੁੜੇ ਆ, ਹੋ ਸਕਦਾ ਤੁਸੀਂ ਵੀ ਮੇਰੇ ਵਾਂਗੂ ਹੀ ਪਿੰਡਾਂ ਵਾਲੇ ਹੋ ਜਾਂ ਜੁੜੇ ਹੋ, ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ। ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਤੇ ਜਿਹਦੇ ਲਾਲਾ ਲਾਲਾ ਹੋਵੇ।
ਮਾਨ ਸਾਹਿਬ,
ਹੈ ਨਾ? ਦੇਖੋ ਕੀ ਹੁੰਦਾ ਹੈ, ਮੰਨ ਲਓ ਜਿੱਦਾਂ ਹੁਣ ਅੰਦਰ ਕੱਲ ਧਰਨਾ ਲੱਗਿਆ ਬੜਾ ਸ਼ਾਂਤਮਈ, ਪੂਰੇ ਧਰਨੇ ਦੀ ਕੋਈ ਖਬਰ ਨਹੀਂ, ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਹੈ। ਤੁਸੀਂ ਮੇਰੀ ਬੇਨਤੀ ਹੈ ਵੀ ਨਿਮਰਤਾ ਨਾਲ ਆਪਾਂ ਚੱਲਦੇ ਜਾਈਏ।
ਮਾਨ ਸਾਹਿਬ, ਤੁਸੀਂ ਮਿਲ ਕੇ ਮਾਨ ਸਾਹਿਬ, ਤੁਸੀਂ ਮਿਲ ਕੇ ਆਏ ਹੋ ਅੰਦਰ, ਪਹਿਲਾਂ ਵੀ ਤੁਸੀਂ ਗਏ ਸੀ, ਹੁਣ ਸਿਹਤ ਕਿਸ ਤਰ੍ਹਾਂ, ਕੀ ਕਹਿੰਦੇ ਨੇ? ਕਿਉਂਕਿ ਡਾਕਟਰ ਕਹਿੰਦੇ ਕਿ ਡ੍ਰਿਪ ਲਵਾ ਲੈਣੀ ਚਾਹੀਦੀ ਹੈ ਭਾਵੇਂ ਅਣਸਣ ਜਾਰੀ ਰਹੇ।
ਕਮਜ਼ੋਰੀ ਤਾਂ ਹੋਈ ਵੀ ਹੈ। ਦੇਖੋ, ਮੈਂ ਜਦ ਪਿਛਲੀ ਵਾਰੀ ਆਇਆ ਸੀ ਉਦੋਂ ਠੀਕ ਸੀ, ਉਦੋਂ ਗੱਲਾਂ ਬਾਤਾਂ ਕਰਦੇ ਸੀ, ਪਰ ਅੱਜ ਨਹੀਂ ਉਹਨਾਂ ਦੀ ਥੋੜਾ ਸਲੀਪਿੰਗ ਮੋਡ 'ਚ ਅੱਜ।
ਜਿਹੜਾ ਮੌਜੂਦਾ ਹਾਲਾਤ ਨੇ, ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵੱਈਆ ਹੈਗਾ ਉਹ ਤਾਨਾਸ਼ਾਹੀ ਹੋ ਚੁੱਕਿਆ ਹੈਗਾ?
ਦੇਖੋ, ਜਿਹੜਾ ਸਿਸਟਮ ਹੈ ਉਹ ਹਮੇਸ਼ਾ ਇਦਾਂ ਹੀ ਹੁੰਦਾ। ਆਪਾਂ ਇਹ ਆਪਣੀਆਂ ਲੋੜਾਂ, ਔਰ ਮੈਨੂੰ ਐ ਲੱਗਦਾ ਕਿ ਜਦੋਂ ਤੁਸੀਂ ਕੋਈ ਸਿਆਸਤ ਕਰ ਹੀ ਨਹੀਂ ਰਹੇ, ਜਾਂ ਤਾਂ ਜਥੇਬੰਦਕ ਢਾਂਚਾ ਕੋਈ ਬਣਿਆ ਹੁੰਦਾ ਆਲ ਓਵਰ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ 'ਚ ਆਪਦੇ ਕੈਂਡੀਡੇਟਸ ਭੇਜਦੇ, ਉਹ ਹੁਣ ਇੱਕ ਅਲੱਗ ਪ੍ਰੋਸੈਸ ਹੋ ਗਿਆ। ਇਹ ਇੱਕ ਪਾਸਾ, ਉਹ ਇੱਕ ਪਾਸਾ, ਉਹ ਹੁਣ ਦੂਜਾ ਪਾਸਾ ਕਿਸ ਤਰ੍ਹਾਂ ਦਾ, ਉਹਦੇ ਬਾਰੇ ਕਾਂਟ ਸੇ।
ਮਾਨ ਸਾਹਿਬ, ਜਿਹੜਾ ਮਜ਼ਦੂਰ ਤੇ ਕਿਸਾਨ ਹੈ ਜਾਂ ਆਮ ਵਿਅਕਤੀ ਦੀ ਆਪਣੇ ਦੇਸ਼ ਦੇ ਵਿੱਚ ਹਾਲਤ ਇਉਂ ਦੀ ਤਿਉਂ ਬਣੀ ਹੋਈ ਹੈ, ਇਹ ਜਿਹੜੀ ਇਹ ਹਾਲਤ ਹੈ ਇਹ ਕਿਵੇਂ ਸੁਧਰ ਸਕਦੀ ਹੈ? ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ? ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਮਦਨ ਹੈ ਉਹ ਦਿਨੋਂ ਦਿਨੋਂ ਘਟ ਰਹੀ ਹੈ, ਇਹਦੇ ਵਿੱਚ ਕੀ ਪਾਲਿਸੀਆਂ ਆਈਆਂ ਜਾਂ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ?
ਮੇਰਾ ਨਿੱਜੀ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਵੀ ਜਦੋਂ ਹੁਣ ਬੈਠ ਕੇ ਆਇਆ ਸੀ, ਮੈਂ ਆਪਣਾ ਮੇਰਾ ਨਿੱਜੀ, ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ ਕਿਉਂਕਿ ਮੇਰੇ ਕੋਲ ਓਡੀ ਵੱਡੀ ਜ਼ਮੀਨ ਜਾਇਦਾਦ ਹੈ ਨਹੀਂ। ਪਰ ਮੈਨੂੰ ਲੱਗਦਾ ਕਿ ਅਜੋਕੇ ਯੁੱਗ 'ਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ, ਕਿਉਂਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪਦੇ ਲਈ ਅੰਨ ਪੈਦਾ ਕਰਨ ਲੱਗ ਗਏ ਨਾ ਥੋੜ੍ਹਾ ਬਹੁਤ, ਸੋ ਸਾਨੂੰ ਥੋੜ੍ਹਾ ਜਿਹਾ ਉਹਦੇ ਲਈ ਕੀ ਉਹਦੇ ਨਾਲ ਇਕਵਿਪਮੈਂਟ ਬਹੁਤ ਮਹਿੰਗਾ ਹੈ, ਉਹ ਸਾਜੋ ਸਮਾਨ ਲੈਣਾ ਹਰ ਕਿਸਾਨ ਦੇ ਵੱਸ ਨਹੀਂ। ਜਾਂ ਤਾਂ ਹਰ ਪਿੰਡ 'ਚ ਕਾਰਪੋਰੇਟ ਸਿਸਟਮ ਬਣ ਜੇ ਕਿ ਇੱਕ ਪੂਰਾ ਪਿੰਡ ਇਕੱਠਾ ਹੈ, ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਹਾਂ ਕਿ ਅਸੀਂ ਆਹ ਫਸਲ ਲਾਉਣੀ ਹੈ। ਉਹਦੇ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ। ਜੇ ਉਹ ਐਫਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਆ ਉਹ ਫੂਡ ਤੇ ਪਾਣੀ ਦੀ ਹੈ, ਹੈ ਨਾ? ਕਿਉਂਕਿ ਮੈਂ ਤੁਸੀਂ ਜ਼ਿਆਦਾ ਗੱਲਾਂ ਕਰ ਲਈਆਂ, ਮੈਂ ਲੀਡਰ ਹੈ ਨਹੀਂ ਐਸੇ। ਮੇਰੀ ਬੇਨਤੀ ਹੈ ਵੀ ਐਦਾਂ ਦੀਆਂ ਖਬਰਾਂ ਨਾ ਬਣਾਓ।
ਮਾਨ ਸਾਹਿਬ, ਮਾਨ ਸਾਹਿਬ, ਮਾਨ
ਨਿਊਜ਼ 18 ਵਾਲੇ ਨੇ ਸਵਾਲ।
ਮੈਂ ਨਹੀਂ ਵੀ ਉਹ ਕਹਿੰਦਾ ਇਹ ਕਹਿਣਾ, ਆਪਾਂ ਕਹਿਣੇ ਨਹੀਂ, ਆਪਾਂ ਇਹ ਕਹਿਣਾ ਵੀ ਸਭ ਫਤਿਹ ਹੈ।
ਸਾਹਿਬ, ਮਾਨ ਸਾਹਿਬ, ਇੱਕ ਲਾਸਟ ਸਵਾਲ ਹੈ। ਮਾਨ ਸਾਹਿਬ, ਮਾਨ ਸਾਹਿਬ, ਲਾਸਟ ਸਵਾਲ ਹੈ। 4 ਤਰੀਕ ਨੂੰ ਵੱਡਾ ਇਕੱਠ ਹੋ ਰਿਹਾ, ਤੁਸੀਂ ਅਪੀਲ ਕਰ ਰਹੇ ਹੋ ਕਿ ਤੁਹਾਡੇ ਫੈਨ ਬਹੁਤ ਜ਼ਿਆਦਾ ਨੇ ਕਿ ਇਸ ਜਗ੍ਹਾ ਤੇ
ਹਾਂ, ਉਸ ਵਾਸਤੇ ਅਪੀਲ ਕਰ ਰਹੇ ਹੋ।
4 ਨੂੰ, ਹਾਂ 4 ਨੂੰ ਇੱਥੇ ਮਹਾ ਪੰਚਾਇਤ ਹੋ ਰਹੀ ਹੈ ਸਾਰੇ ਵੱਡ ਵਡੇਰਿਆਂ ਦੀ, ਤੇ ਉਹ ਫਿਰ ਕੀ ਨਿਰਣਾ ਲੈਂਦੇ ਆ, ਫਿਰ ਇਹ ਤੁਹਾਨੂੰ ਦੱਸ ਦੇਣਗੇ।
ਮਾਨ ਸਾਹਿਬ, ਤੁਸੀਂ ਸ਼ਹੀਦੀ ਦਿਹਾੜੇ ਦੇ ਮੱਦੇਨਜ਼ਰ ਸ਼ੋਅ ਵੀ ਕੈਂਸਲ ਕਰਤੇ, ਲਗਾਤਾਰ ਕਿਸਾਨੀ ਦੀ ਸਪੋਰਟ ਚ ਆ ਰਹੇ ਹੋ, ਬਾਕੀ ਵੱਡੇ ਵੱਡੇ ਕਨਸਰਟ ਕਰ ਰਹੇ ਨੇ, ਕੀ ਗੱਲ ਤੁਹਾਨੂੰ ਪੈਸਾ ਪੈਰਾ ਨਹੀਂ?
ਨਹੀਂ, ਮੈਨੂੰ ਇਹੋ ਜਿਹੀਆਂ ਗੱਲਾਂ ਮੈਂ ਕਰਦਾ ਨਹੀਂ ਬਾਕੀਆਂ ਨਾਲ। ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ। ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ, ਤੂੰ ਵੀ ਖਰੂਦੀ ਹੈ, ਕਰਦਾ ਨਹੀਂ ਤੂੰ। ਦੇਖੋ ਸਭ ਦਾ ਆਪਣਾ ਆਪਣਾ ਜ਼ਿੰਦਗੀ ਜਿਉਣ ਦਾ ਨਜ਼ਰੀਆ ਹੈ, ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ, ਕਿਸੇ ਨੂੰ ਕਿਸੇ ਤਰ੍ਹਾਂ। ਸਾਨੂੰ ਲੱਗਦਾ ਸੀ ਕਿ ਅਸੀਂ ਐਂ ਕਰ ਲਿਆ। ਹਾਂ, ਉਹ ਸਾਡੇ ਜਿਹੜੇ ਆਰਟਿਸਟ ਹੁੰਦੇ ਆ, ਕੰਪਨੀਆਂ ਨਾਲ ਟਾਈ ਅਪ ਹੁੰਦਾ। ਸਾਡੇ ਵਾਲਿਆਂ ਨੇ ਵੀ ਪਹਿਲੇ ਪੰਗਾ ਪਾਤਾ ਸੀ, ਬੜਾ ਰੌਲਾ ਪੈਣ ਤੋਂ ਬਾਅਦ ਫਿਰ ਸਾਰੇ ਅਸੀਂ ਕੈਂਸਲ ਕਰ ਦਿੱਤੇ। ਅਸੀਂ ਚੱਲ।